ਮੁੱਛਲ ਅੱਜ 88 ਦਿਨਾਂ ਦੀ ਹੋ ਗਈ ਹੈ। ਅੱਜ ਮੁੱਛਲ ਤੇ ਪਹਿਲੀ ਸਪਰੇਅ ਕਰਨ ਲੱਗਿਆ। ਲਿਕੁਇਡ ਪੋਟਾਸ਼ ਹੈ 46% ਤੇ ਤੇਲੇ ਤੋਂ ਸ਼ੀਨ ਹੈ। 88 ਦਿਨਾਂ ਦੀ ਜੀਰੀ ਹੋ ਗਈ ਅੱਜ। ਬਿਨ ਕੱਦੂ ਤੋਂ ਝੋਨਾ ਲਗਾਇਆ ਸੀ ਇਹ ਬਾਸਮਤੀ 1401 ਮੁੱਛਲ। ਹਾਲ ਤੱਕ ਇਸ ਤੋਂ ਪਹਿਲਾਂ ਇਹ 'ਤੇ ਕੋਈ ਵੀ ਸਪਰੇਅ ਨਹੀਂ ਕਰੀ। ਅੱਜ 12 ਸਤੰਬਰ 2024 ਨੂੰ ਪਹਿਲੀ ਸਪਰੇਅ ਕਰ ਲਿਆ। ਇਸ ਦੀ ਰੁਪਾਈ 16 ਜੂਨ 2024 ਨੂੰ ਕੀਤੀ ਸੀ ਅਤੇ ਪੌਦ 19 ਮਈ 2024 ਨੂੰ ਬੀਜੀ ਸੀ। ਅੱਜ ਇਸ 'ਤੇ ਪਹਿਲੀ ਸਪਰੇਅ ਪੋਟਾਸ਼ ਵਾਲੀ ਤੇ ਤੇਲੇ ਤੋਂ ਉਸ਼ੀਨ ਵਾਲੀ ਕਰ ਰਹੇ ਹਾਂ। ਕੱਲ੍ਹ ਨੂੰ ਫਿਰ ਇਹਦੇ ਉੱਤੇ ਦੁਬਾਰਾ ਸਪਰੇਅ ਕਰਾਂਗੇ। ਕੱਲ੍ਹ ਨੂੰ ਐਮੀ ਸਟਾਰ ਤੇ ਆਪਣਾ ਵਿੱਚ ਸੈਪਟਾ ਦੀਆਂ ਪੁੜੀਆਂ ਤੇ ਥੋੜ੍ਹੀ ਜਿਹੀ ਵਿੱਚ ਆਪਣੀ ਥੈਕੂਮੈਟ ਮਿਥਾਈਲ ਪਾਵਾਂਗੇ 150 ਗ੍ਰਾਮ, ਤਾਂ ਕਿ ਗਾਟਾ ਤੋੜ ਨਾ ਆਵੇ। ਹੁਣ ਪੂਰੀ ਗੱਭੇ ਚੜ੍ਹ ਗਈ ਹੈ ਇਹ। ਕੋਈ ਕੋਈ ਬੱਲੀ ਵੀ ਕੱਢ ਰੱਖੀ ਹੈ, ਮਤਲਬ ਵੀ 5-6 ਦਿਨਾਂ ਨੂੰ ਪੂਰਾ ਬੱਲੀਆਂ ਬਾਹਰ ਨਸਾਰਾ ਦਿਖਣ ਲੱਗ ਜੂਗਾ। ਹਜੇ ਤਾਂ ਕੋਈ ਇਹ ਸਾਰੇ ਖੇਤ ਵਿੱਚੋਂ 10-20 ਬੱਲੀਆਂ ਕੱਢੀਆਂ ਨੇ ਤੇ ਹਫ਼ਤੇ ਦੇ ਅੰਦਰ ਅੰਦਰ ਸਾਰੀ ਬੱਲੀਆਂ ਤੋਂ ਬਾਹਰ ਆ ਜੂਗੀ। ਕੱਲ੍ਹ ਨੂੰ ਐਮਿਸਟਾਰ ਟੋਪ ਟਾਟਾ ਕੰਪਨੀ ਦੀ ਤੇ ਆਪਣਾ ਥੈਕੂਮੈਟ ਮਿਥਾਈਲ 150 ਗ੍ਰਾਮ, 12 ਗ੍ਰਾਮ ਸੈਪਟਾ ਦੀਆਂ ਪੁੜੀਆਂ, ਉਹਦੀ ਸਪਰੇਅ ਕਰਾਂਗੇ ਤਾਂ ਕਿ ਗਰਦਨ ਤੋੜ ਤੋਂ ਬਚਾਅ ਹੋ ਸਕੇ। ਫਿਰ 5-7 ਦਿਨ ਟਪਾ ਕੇ ਫਿਰ ਇੱਕ ਸੁੰਡੀ ਵਾਲੀ, ਤਾਂ ਕਿ ਗੱਭੇ ਵਾਲੀ ਸੁੰਡੀ ਨਾ ਪਵੇ ਜਾਂ ਪੱਤਾ ਲਪੇਟ ਨਾ ਹੋਵੇ, ਸਾਰਾ ਦੇ ਨਾਂ 'ਤੇ ਦਵਾਈ ਆਉਂਦੀ ਇੱਕ ਮਿਕਾਡੋ ਕੰਪਨੀ ਦੀ, ਜਿਹਦੇ ਵਿੱਚ 4% ਫਿਪਰੋਲਿਨ ਹੁੰਦਾ, 4% ਥਾਇਮਥੋਕਸਿਮ ਹੁੰਦਾ। ਘੱਟ ਤੋਂ ਘੱਟ ਉਹ 20-25 ਦਿਨ ਪੂਰਾ ਵਧੀਆ ਅਸਰ ਰੱਖਦੀ ਹੈ, ਕਿਸੇ ਵੀ ਕਿਸਮ ਦੀ ਕੋਈ ਵੀ ਸੁੰਡੀ ਲਵੇ ਨਹੀਂ ਲੱਗਦੀ। ਉਸ ਤੋਂ ਅੱਜ ਤੋਂ 20 ਦਿਨਾਂ ਬਾਅਦ, ਲਗਭਗ 20 ਦਿਨਾਂ ਬਾਅਦ ਨਟੀਵੋ ਪਲੱਸ ਐਕਸੋਪ੍ਰੋਲੇਨ 40% ਉਹਨਾਂ ਦੀ ਸਪਰੇਅ ਕੀਤੀ ਜਾਊਗੀ ਤਾਂ ਕਿ ਗਾਟਾ ਤੋੜ ਤੋਂ ਫਸਲ ਨੂੰ ਸੁਰੱਖਿਅਤ ਰੱਖ ਸਕੀਏ। 8 ਦਿਨਾਂ ਬਾਅਦ ਇਸ ਨੂੰ ਪਾਣੀ ਲਾਉਂਦੇ ਹਾਂ। ਪਾਣੀ ਜ਼ਿਆਦਾ ਨਹਿਰ ਦੀ ਹੁੰਦਾ ਹੈ, ਅੱਗੇ ਦੇਣੀ ਉਸ ਦਾਤੇ ਦੇ ਹੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।